ਇਸ ਵੀਡੀਓ ਵਿੱਚ ਅਸੀਂ ਜਿਸ ਪੱਤਰ ਨੂੰ ਲਿਖਣ ਦੀ ਜਾਂਚ ਸਮਝਾਂਗੇ, ਉਹ ਹੈ ਆਪਣੇ ਪਿਤਾ ਜੀ ਨੂੰ ਆਪਣੀ ਸਲਾਨਾ ਪਰੀਖਿਆ ਬਾਰੇ ਜਾਣਕਾਰੀ ਦੇਣ ਲਈ ਪੱਤਰ। ਆਓ ਸਮਝਦੇ ਹਾਂ ਕਿ ਇਸ ਪੱਤਰ ਨੂੰ ਕਿਵੇਂ ਲਿਖਿਆ ਜਾਏਗਾ। ਜਦੋਂ ਇਹ ਪੱਤਰ ਲਿਖਿਆ ਜਾਏਗਾ ਸੰਪੂਰਨ ਰੂਪ 'ਚ, ਤਾਂ ਇਹ ਕੁਝ ਇਸ ਕਿਸਮ ਦਾ ਨਜ਼ਰ ਆਏਗਾ ਤੁਹਾਡੀ ਕਾਪੀ ਦੇ ਪੰਨੇ 'ਤੇ। ਸੋ ਇਸ ਨੂੰ ਲਿਖਣ ਦੀ ਜਾਂਚ ਸਮਝਦੇ ਹਾਂ, ਆਓ ਸ਼ੁਰੂ ਕਰਦੇ ਹਾਂ। ਮੰਨ ਲਓ ਇਹ ਤੁਹਾਡੀ ਕਾਪੀ ਦਾ ਪੰਨਾ ਹੈ। ਸਭ ਤੋਂ ਉੱਪਰ ਸਿਰਲੇਖ ਆਏਗਾ, ਆਪਣੇ ਪਿਤਾ ਜੀ ਨੂੰ ਆਪਣੀ ਸਲਾਨਾ ਪਰੀਖਿਆ ਬਾਰੇ ਜਾਣਕਾਰੀ ਦੇਣ ਲਈ ਪੱਤਰ। ਤੁਹਾਡੇ ਕਾਪੀ ਦੇ ਪੰਨੇ 'ਤੇ ਸਭ ਤੋਂ ਉੱਪਰ ਇਹ ਆਏਗਾ। ਉਸ ਤੋਂ ਬਾਅਦ ਮੰਨ ਲਓ ਤੁਹਾਡਾ ਇਹ ਵਾਲਾ ਹਿੱਸਾ ਪਹਿਲੀਆਂ ਦੋ ਸਤਰਾਂ ਵਿੱਚ ਆਇਆ ਹੈ, ਤਾਂ ਉਸ ਤੋਂ ਅਗਲੀ ਸਤਰ ਵਿੱਚ ਸੱਜੇ ਹੱਥ ਲਿਖਿਆ ਜਾਏਗਾ ਪ੍ਰੀਖਿਆ ਭਵਨ। ਉਸ ਤੋਂ ਬਾਅਦ ਕੌਮਾ, ਫਿਰ ਸ਼ਹਿਰ ਦਾ ਨਾਮ, ਜਿਸ ਸ਼ਹਿਰ ਵਿੱਚ ਤੁਸੀਂ ਰਹਿ ਰਹੇ ਹੋ, ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਅੰਮ੍ਰਿਤਸਰ, ਬਠਿੰਡਾ, ਦਿੱਲੀ, ਅੰਬਾਲਾ, ਸ਼ਿਮਲਾ, ਕੋਈ ਵੀ ਹੋ ਸਕਦਾ ਹੈ। ਉਸ ਤੋਂ ਬਾਅਦ ਡੰਡੀ, ਫਿਰ ਅਗਲੀ ਸਤਰ ਦੇ ਵਿੱਚ ਮਿਤੀ ਅਠਾਰਾਂ ਦਸ ਦੋ ਹਜ਼ਾਰ ਵੀਹ ਜਾਂ ਜਿਸ ਵੀ ਮਿਤੀ ਨੂੰ ਤੁਸੀਂ ਪੱਤਰ ਲਿਖ ਰਹੇ ਹੋ। ਇਸ ਹਿੱਸੇ ਦੇ ਵਿੱਚ ਜੋ ਸਭ ਤੋਂ ਵਿਸ਼ੇਸ਼ ਧਿਆਨ ਦੇਣ ਯੋਗ ਗੱਲ ਹੈ ਕਿ ਸੱਜੇ ਹੱਥ ਵਾਲਾ ਇਹ ਹਿੱਸਾ ਹਿੱਸਾ ਜੋ ਹੈ ਇਹ ਬਿਲਕੁਲ ਇੱਕੋ ਸੇਧ ਦੇ ਵਿੱਚ ਆਏਗਾ। ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਹੈ। ਸੋ ਅਗਲਾ ਜੋ ਹਿੱਸਾ ਹੈ ਅਗਲੀ ਸਤਰ ਵਿੱਚ, ਦੋ ਸਤਰਾਂ 'ਚ ਇਹ ਆ ਗਿਆ, ਅਗਲੀ ਸਤਰ ਵਿੱਚ ਫਿਰ ਇਹ ਵਾਲਾ ਹਿੱਸਾ, ਫਿਰ ਅਗਲੀ ਸਤਰ 'ਚ ਇਹ, ਫਿਰ ਅਗਲੀ ਸਤਰ ਦੇ ਵਿੱਚ ਇਹ। ਉਸ ਤੋਂ ਅਗਲੀ ਸਤਰ ਦੇ ਵਿੱਚ ਸਤਿਕਾਰਯੋਗ ਪਿਤਾ ਜੀ, ਇਹ ਖੱਬੇ ਹੱਥ ਬਿਲਕੁਲ ਸ਼ੁਰੂ ਤੋਂ ਇੱਥੋਂ ਸ਼ੁਰੂ ਹੋਏਗਾ, ਸਤਿਕਾਰਯੋਗ ਪਿਤਾ ਜੀ, ਫਿਰ ਕੌਮਾ, ਫਿਰ ਥੋੜ੍ਹੀ ਜਿਹੀ ਜਗ੍ਹਾ ਛੱਡ ਕੇ, ਥੋੜ੍ਹਾ ਜਿਹਾ ਸਥਾਨ ਛੱਡ ਕੇ ਸਤਿ ਸ੍ਰੀ ਅਕਾਲ ਡੰਡੀ ਜਾਂ ਨਮਸਤੇ, ਫਿਰ ਡੰਡੀ ਜਾਂ ਆਦਾਬ ਜਾਂ ਜੋ ਵੀ ਤੁਸੀਂ ਲਿਖਣਾ ਹੈ, ਫਿਰ ਡੰਡੀ। ਹੁਣ ਪੱਤਰ ਦਾ ਅਗਲਾ ਹਿੱਸਾ, ਇਹ ਜੋ ਹਿੱਸਾ ਹੈ ਇੱਥੋਂ ਸ਼ੁਰੂ ਹੋਏਗਾ, ਬਿਲਕੁਲ ਇਸ ਤਰ੍ਹਾਂ ਜਿਵੇਂ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹੈ। ਮੇਰੀ ਸਲਾਨਾ ਪਰੀਖਿਆ ਹਾਲੇ ਕੱਲ੍ਹ ਹੀ ਖਤਮ ਹੋਈ ਹੈ। ਮੈਨੂੰ ਪਤਾ ਹੈ ਕਿ ਤੁਸੀਂ ਮੇਰੇ ਪੇਪਰਾਂ ਬਾਰੇ ਜਾਣਨ ਦੇ ਇੱਛੁਕ ਹੋ। ਸੋ ਤੁਸੀਂ ਆਪਣੇ ਪਿਤਾ ਜੀ ਨੂੰ ਇਹ ਜਾਣਕਾਰੀ ਦੇ ਰਹੇ ਹੋ। ਇਹ ਹਿੱਸਾ ਹੋ ਗਿਆ। ਹੁਣ ਕਿਉਂਕਿ ਇਹ ਇੱਥੇ ਸਕਰੀਨ ਤੇ ਅਗਲਾ ਹਿੱਸਾ ਨਹੀਂ ਆ ਸਕਦਾ, ਸੋ ਹੁਣ ਅਗਲੀ ਸਲਾਈਡ ਵੱਲ ਵਧਦੇ ਹਾਂ। ਜਿੱਥੋਂ ਅਸੀਂ ਉਹ ਛੱਡਿਆ ਹੈ ਉਸ ਤੋਂ ਅੱਗੇ ਲਿਖਾਂਗੇ। ਮੇਰੇ ਸਾਰੇ ਹੀ ਪੇਪਰ ਬਹੁਤ ਵਧੀਆ ਹੋ ਗਏ ਹਨ। ਮੈਨੂੰ ਉਮੀਦ ਹੈ ਕਿ ਸਾਲ ਮੈਂ, ਇਸ ਨੂੰ ਦੁਬਾਰਾ ਸਮਝਦੇ ਹਾਂ। ਮੈਨੂੰ ਉਮੀਦ ਹੈ ਕਿ ਇਸ ਸਾਲ ਮੈਂ ਜਮਾਤ ਵਿੱਚੋਂ ਪਹਿਲੇ ਸਥਾਨ ਤੇ ਆਵਾਂਗਾ। ਜੇ ਲੜਕੀਆਂ ਹਨ ਤਾਂ ਇੱਥੇ ਲਿਖਣਗੀ ਆਵਾਂਗੀ। ਮੈਂ ਆਪਣੀ ਸਾਰੀ ਤਿਆਰੀ ਅਧਿਆਪਕ ਸਾਹਿਬਾਨ ਵੱਲੋਂ ਸਮਝਾਏ ਨੁਕਤਿਆਂ ਅਤੇ ਤੁਹਾਡੇ ਤੇ ਮਾਤਾ ਜੀ ਵੱਲੋਂ ਸਮੇਂ-ਸਮੇਂ ਤੇ ਮਿਲਦੀ ਰਹੀ ਅਗਵਾਈ ਅਨੁਸਾਰ ਹੀ ਕੀਤੀ ਸੀ। ਸਮਾਜਿਕ ਵਿਗਿਆਨ ਵਿੱਚ ਕੇਵਲ ਦੋ ਅੰਕ ਦਾ ਪੇ ਪੇਪਰ ਸਮੇਂ ਦੀ ਘਾਟ ਕਾਰਨ ਰਹਿ ਗਿਆ ਸੀ। ਬਾਕੀ ਸਾਰੇ ਵਿਸ਼ਿਆਂ ਦੇ ਪੇਪਰ ਮੈਂ ਸੌ ਫੀਸਦ ਹੱਲ ਕੀਤੇ ਹਨ। ਮੈਨੂੰ ਪਤਾ ਹੈ ਕਿ ਤੁਹਾਨੂੰ ਮੇਰੇ ਤੇ ਬਹੁਤ ਆਸਾਂ ਹਨ। ਮੈਂ ਉਹਨਾਂ ਤੇ ਪੂਰਾ ਉਤਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਤੁਸੀਂ ਕਦੋਂ ਆ ਰਹੇ ਹੋ? ਅਸੀਂ ਸਾਰੇ ਤੁਹਾਨੂੰ ਉਡੀਕ ਰਹੇ ਹਾਂ। ਸੋ ਇਹ ਜੋ ਪੱਤਰ ਹੈ ਇਹ ਲੜਕੇ ਵੱਲੋਂ ਲਿਖਿਆ ਗਿਆ ਹੈ। ਜੇ ਲੜਕੀ ਵੱਲੋਂ ਲਿਖਿਆ ਜਾਏਗਾ ਤਾਂ ਇੱਥੇ ਆਵਾਂਗੀ, ਕੋਸ਼ਿਸ਼ ਕਰਾਂਗੀ। ਫਿਰ ਅੰਤਲਾ ਹਿੱਸਾ, ਆਪ ਜੀ ਦਾ ਸੁਪੁੱਤਰ ਕੌਮਾ, ਇਹ ਵੀ ਸੱਜੇ ਹੱਥ ਇਸ ਤਰ੍ਹਾਂ ਸਿਮਟਰੀ ਬਣੇਗੀ। ਤੇ ਜੇ ਲੜਕੀ ਵੱਲੋਂ ਲਿਖਿਆ ਜਾ ਰਿਹਾ ਹੈ ਤਾਂ ਆਪ ਜੀ ਦੀ ਸੁਪੁੱਤਰੀ, ਇੱਥੇ ਤੁਹਾਡਾ ਨਾਮ, ਫਿਰ ਡੰਡੀ, ਪੁੱਤਰ ਜਾਂ ਸੁਪੁੱਤਰੀ ਤੋਂ ਬਾਅਦ ਕੌਮਾ। ਸੋ ਇਸ ਤਰ੍ਹਾਂ ਇਹ ਪੱਤਰ ਲਿਖਿਆ ਜਾਏਗਾ। ਹੁਣ ਇਸ ਨੂੰ ਪੂਰੀ ਸਕਰੀਨ ਤੇ ਵੇਖਦੇ ਹਾਂ ਕਿ ਕਿਸ ਤਰ੍ਹਾਂ ਨਜ਼ਰ ਆਏਗਾ। ਪ੍ਰੀਖਿਆ ਭਵਨ ਚੰਡੀਗੜ੍ਹ, ਮਿਤੀ ਜੋ ਹੈ ਉਸੇ ਤਰ੍ਹਾਂ ਸੁਪੁੱਤਰ ਜਾਂ ਸੁਪੁੱਤਰੀ ਤੇ ਨਾਮ, ਇਹ ਇੱਕੋ ਤਰਤੀਬ ਦੇ ਵਿੱਚ ਹੋਣਗੇ। ਇਸ ਤਰ੍ਹਾਂ ਸਤਿਕਾਰਯੋਗ ਇੱਥੋਂ ਲਿਖਿਆ ਜਾਏਗਾ ਸਤਿ ਸ੍ਰੀ ਅਕਾਲ, ਤੇ ਜੋ ਪੱਤਰ ਦਾ ਵਿਚਕਾਰਲਾ ਹਿੱਸਾ ਸ਼ੁਰੂ ਕਰਾਂਗੇ ਇਸ ਤਰ੍ਹਾਂ ਇਹ ਵਾਲਾ ਹਿੱਸਾ ਤੇ ਇੱਥੇ ਤੁਸੀਂ ਕਦੋਂ ਆ ਰਹੇ ਹੋ, ਇਹ ਇੱਕੋ ਸੇਧ ਦੇ ਵਿੱਚ ਹੋਣਗੇ। ਇਹ ਕੋਈ ਬਹੁਤ ਸਖਤ ਨਿਯਮ ਨਹੀਂ ਹੈ ਕਿ ਤੁਸੀਂ ਬਿਲਕੁਲ ਇਸੇ ਤਰ੍ਹਾਂ ਹੀ ਲਿਖਣਾ ਹੈ, ਪਰ ਜਦੋਂ ਤੁਸੀਂ ਪੂਰੇ ਪੰਨੇ ਤੇ ਇਸ ਨੂੰ ਲਿਖਿਆ ਹੋਇਆ ਵੇਖੋਗੇ ਤਾਂ ਜੇ ਇਸ ਤਰਤੀਬ ਅਨੁਸਾਰ ਲਿਖਦੇ ਹੋ ਤਾਂ ਪੱਤਰ ਜੋ ਹੈ ਉਹ ਬਹੁਤ ਹੀ ਖੂਬਸੂਰਤ ਲੱਗਦਾ ਹੈ। ਸੋ ਹੁਣ ਇਸ ਵੀਡੀਓ ਨੂੰ ਰੋਕ ਕੇ ਤੁਸੀਂ ਇਸ ਪੱਤਰ ਨੂੰ ਆਪਣੀ ਕਾਪੀਆਂ ਦੇ ਵਿੱਚ ਲਿਖੋ। ਬਹੁਤ ਬਹੁਤ ਧੰਨਵਾਦ। ਇਸ ਪੱਤਰ ਬਾਰੇ ਜੇ ਤੁਹਾਡੇ ਮਨ 'ਚ ਕੋਈ ਹੋਰ ਸ਼ੰਕਾ ਹੈ, ਕੋਈ ਪ੍ਰਸ਼ਨ ਹੈ ਜਾਂ ਕੋਈ ਸੁਝਾਅ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜਾ ਕੇ ਲਿਖ ਸਕਦੇ ਹੋ, ਤੁਹਾਨੂੰ ਤੁਹਾਡਾ ਉੱਤਰ ਹੈ ਜੋ ਉਹ ਮਿਲ ਜਾਏਗਾ।